ਦੋਸਤੋ, ਇੱਕ ਸ਼ਾਰਟ ਵੀਡੀਓ ਕਵਰ ਕਰਦੇ ਪਏ ਆ, ਪਿੰਡ ਸੁਰ ਸਿੰਘ ਪਹੁੰਚੇ ਆ, ਜ਼ਿਲ੍ਹਾ ਤਹਿਸੀਲ ਤਰਨਤਾਰਨ, ਭੁੱਲਰ ਡੇਅਰੀ ਫਾਰਮ ਤੇ। ਸੰਦੀਪ, ਕੀ ਹਾਲ ਨੇ?
ਵਧੀਆ ਵਧੀਆ ਸੰਧੂ ਸਾਹਿਬ।
ਬੂਰੀ ਮੱਝ ਫੇਰ ਲੈ ਜਾਂਦੀ ਅੱਜ?
ਫੇਰ ਲੈ ਆਂਦੀ ਬੂਰੀ ਨੀਲੀ ਸੰਧੂ ਸਾਹਿਬ।
ਬੂਰੀ ਨੀਲੀ ਹੈ ਤੇ ਨਾਲ ਦੀ ਨਾਲ ਤਿਲਾਂ ਵਾਲੀ।
ਤੇ ਲਾਲ ਹੀ ਆ।
ਤੇ ਸੂਆ ਕਿੰਨਵਾਂ ਵੀਰ?
ਦੂਜਾ ਸੂਆ ਝੋਟੀ ਸੂਈ ਆ।
ਦੂਜਾ ਸੂਆ, ਮਗਰ ਇਹਦਾ ਕੀ ਹੈ ਜੀ?
ਮਗਰੇ ਦੇ ਕੱਟੀ ਆ ਸੰਧੂ ਸਾਹਿਬ।
ਮਗਰ ਕੱਟੀ ਆ ਗਈ ਤੇ ਬੂਰੀ ਮੈਂ ਚੈੱਕ ਕਰੋ, ਕੱਟਾ ਮਗਰ।
ਕੱਟਾ ਕੱਟਾ, ਸੌਰੀ, ਕੱਟਾ। ਕੱਟਾ ਜੀ, ਕੱਟਾ।
ਮਗਰ ਕੱਟਾ, ਮੇਲ ਕਾਫ, ਇੱਕ ਵਾਰੀ ਫੇਰ ਕਨਫਰਮ ਕਰਾ ਦਿੰਦੇ ਆ, ਕੱਟਾ ਮਗਰ ਆ।
ਦਸ ਦਿਨ ਦੀ ਸੂਈ ਆ, ਦਸ ਗਿਆਰਾਂ ਕਿਲੋ ਦੁੱਧ ਤਿਆਰ ਹੈ ਜੀ।
ਲਓ ਜੀ, ਦਸਾਂ ਦਿਨਾਂ ਦੀ ਸੂਈ ਦਾ ਦਸ ਹੀ ਗਿਆਰਾਂ ਕਿਲੋ ਦੁੱਧ ਹਾਜ਼ਰ। ਬਾਕੀ ਮੇਰਾ ਭਰਾ ਵੇਖੋ ਪਿੱਠ ਪੁੜਾ ਤੇ ਲੇਵਾ ਵੇਖੋ ਥੱਬਿਆਂ ਦਾ, ਠੀਕ ਆ ਜੀ। ਸੋ ਚਵਾ ਪਸਮਾ ਦੀ,
ਦੁੱਧ ਤੇਰਾਂ ਚੌਦਾਂ ਕਿਲੋ ਸੰਧੂ ਸਾਹਿਬ ਚਵਾਊਗੀ। ਚਲੋ ਪੱਠਾ ਟੱਕਾ ਜਦੋਂ ਆ ਗਿਆ ਇਹ, ਚਲੋ ਤੂੜੀਆਂ ਪੈ ਜਾਂਦੀਆਂ, ਜਿਹਦੇ ਘਰ ਜਾਂਦੇ ਉਹਦੇ ਘਰ ਹੀ।
ਬਾਕੀ ਚੋਣ ਚਾਣ ਦੀ ਬਹੁਤ ਵਧੀਆ।
ਬਹੁਤ ਜ਼ਿਆਦੀ ਆਪਾਂ ਚਵਾਈ ਦੀਆਂ ਧਾਰਾਂ ਵੀ ਵਿੱਚ ਮਾਰ ਕੇ ਵਿਖਾਈਆਂ, ਇੱਕ ਨੰਬਰ ਆ।
ਠੀਕ ਆ ਭਰਾ।
ਹਾਂਜੀ।
ਲੈ ਵੀ ਸੰਦੀਪ, ਇੱਕ ਵਾਰੀ ਹੋਰ ਮਾੜਾ ਮੋੜ ਕੇ ਦਿਖਾ ਭਰਾਵਾਂ ਨੂੰ।
ਲਓ ਜੀ।
ਬਿੱਲੀਆਂ ਅੱਖਾਂ ਨੇ, ਬੱਲਾ ਮੱਥਾ, ਬੱਗੀ ਮੁੱਛ, ਚੌਂ ਪੈਰਾਂ ਤੇ ਮਾਰਕਿੰਗ ਨਿਸ਼ਾਨੀਆਂ, ਹਵਾਨੇ ਲੇਵੇ ਤੇ ਤੂਤ ਦੇ ਨਿਸ਼ਾਨ, ਪੂਛ ਜਿਹੜੀ ਦੋਸਤੋ ਹਵਾਨੇ ਨੂੰ ਟੱਚ ਕਰਦੀ ਵਾਈਟ।
ਵੱਡੀ ਝੋਟੀ ਆ ਸੰਧੂ ਸਾਹਿਬ, ਨਿੱਕੀ ਨਹੀਂ।
ਵੱਡੀ ਮੱਝ ਤੁਹਾਨੂੰ ਦਿਖਾ ਰਹੇ ਆ, ਬਹੁਤ ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ, ਦਸ ਗਿਆਰਾਂ ਕਿਲੋ ਹਾਜ਼ਰ ਦੁੱਧ, ਦਸਾਂ ਦਿਨਾਂ ਦੀ ਸੂਈ ਥੱਲੇ। ਤੇ ਇਹਦਾ ਮੁੱਲ ਸੰਦੀਪ ਭਰਾ ਕੀ ਕਰਦਾ?
ਮੁੱਲ ਇੱਕ ਪੰਜੀ, ਇੱਕ ਪੰਦਰਾਂ ਦੀ ਦੇਣੀ ਆ ਜਸ ਨੂੰ।
ਇੱਕ ਪੰਦਰਾਂ ਦੀ।
ਜਸ ਨੂੰ ਜੀ।
ਲਓ ਵੀ ਇੱਕ ਲੱਖ ਪੰਦਰਾਂ ਹਜ਼ਾਰ ਦੀ ਦੋਸਤੋ ਇਹ ਅੱਜ ਫਾਈਨਲ ਜਿਹੜੀ ਮਿਲੂਗੀ ਆਪਣੇ ਭਰਾਵਾਂ ਨੂੰ ਯੈਸ ਨੂੰ, ਠੀਕ ਆ ਜੀ। ਆਹ ਦੇਖੋ,
ਬਹੁਤ ਜ਼ਿਆਦਾ ਸਾਫ ਸੁਥਰੀ।
ਆ ਇਧਰੋਂ ਇੱਕ ਸਾਈਡ ਤੋਂ ਵੀ ਤੁਹਾਨੂੰ ਚੈੱਕ ਕਰਾਉਣੀ ਆਪਾਂ। ਸੋ ਲੇਵੇ ਦੀ ਬਣਤਰ ਬਹੁਤ ਸੋਹਣੀ ਟਿਕਾਣੇ ਤੇ ਆ, ਓਨਾ ਹੀ ਲੇਵਾ ਗਾਂ ਤੇ ਓਨਾ ਹੀ ਪਛਾਣ, ਠੀਕ ਆ ਜੀ।
ਹਾਂਜੀ ਹਾਂਜੀ।
ਸੋ ਚੱਕੋ ਫੋਨ ਮੇਰੇ ਭਰਾ, ਕਰੋ ਕਾਲ ਤੇ ਲੁੱਟੋ ਮੇਲਾ, ਠੀਕ ਆ ਜੀ। ਆਹ ਦੇਖੋ।